ਹਾਂਜੀ ਲੱਖਾ ਜੀ, ਕੀ ਪ੍ਰੋਗਰਾਮ ਹੈ?
ਪੂਰਾ ਵੇਖ ਲਓ ਕੀ ਬਣਾ ਪਿਆ ਸਾਡਾ ਹਾਲ।
ਅੱਛਾ,
ਮੰਦਾ ਹੀ ਲੱਗਾ ਪਿਆ ਵਿਚਾਰਿਆਂ ਦਾ।
ਨਹੀਂ ਪਹੁੰਚਿਆ ਮੁਚਿਆ ਕਿ ਨਹੀਂ ਸਰਕਾਰੀ ਕੋਈ ਫਰਮਾਇਸ਼, ਦੂਜੇ ਮੁਲਾਜ਼ਮ ਕੋਈ?
ਨਾ ਸਰਕਾਰ ਪਹੁੰਚੀ ਤੇ ਨਾ ਕੋਈ ਇੱਥੇ ਡੀਸੀ, ਨਾ ਕੋਈ ਐਸਡੀਐਮ, ਕੋਈ ਨਹੀਂ ਪਹੁੰਚਿਆ ਇੱਥੇ।
ਤੁਹਾਡੇ ਪਿੰਡ ਦਾ ਨਾਂ ਪਤਾ ਕੀ? ਚੱਕ ਸਰਕਾਰ। ਫਿਰ ਸਰਕਾਰ ਨਾ ਪਹੁੰਚੇ, ਗੱਲ ਮਾੜੀ ਯਾਰ।
ਸਰਕਾਰ ਦੇ ਨਾਲ ਕਨੈਕਟ ਹੈਗਾ ਤੇ ਹੈਂ।
ਹਾਂਜੀ ਹਾਂਜੀ, ਇਹਦੇ ਨਹੀਂ, ਇਹ ਤਾਂ ਪਰ ਇਹ ਚਾਹੀਦਾ ਸਾਨੂੰ ਪਰ ਪਾਕਿਸਤਾਨ ਪੇ ਕਰ ਦੇਣਾ,
ਉਹੀ ਆਪੇ ਤਾਂ ਸਰਕਾਰ ਬਣਾਈ ਏ।
ਅੱਛਾ, ਨਹੀਂ
ਔਰ ਉਧਰ ਵਧੀਆ।
ਉਧਰ ਵਧੀਆ ਹੈ।
ਪਾਣੀ ਤਾਂ ਉਧਰ ਵੀ ਬੜਾ ਹੀ, ਪਾਣੀ ਤਾਂ ਉਧਰ ਵੀ ਬੜਾ ਆਇਆ ਪਿਆ ਲੱਖਿਆ।
ਪਾਣੀ ਤਾਂ ਫਿਰ ਚਲੋ ਭੁੱਖੇ ਤੇ ਰਹੇ, ਮਰ ਤੇ ਜਾਣਗੇ ਉਧਰ।
ਉਹ ਦੁਖੀ ਉਹ ਆਪਣੇ ਤੋਂ
ਨਹੀਂ ਹੁਣ ਇੱਥੇ ਕੋਈ ਪ੍ਰੋਬਲਮ ਕੀ ਹੈਗੀ? ਰੋਟੀ ਟੁੱਕਰ ਆਟਾ ਉਟਾ ਪਿਆ ਲਿਆਂ ਦੇ ਕਿਵੇਂ, ਕੀ ਚੱਕਰ ਹੈ?
ਬਸ ਟਾਈਮ ਪਾਸ ਹੋਈ ਜਾਂਦਾ ਜੀ, ਤੇ ਚਾਰਾ ਚੂਰਾ ਖਰਾਬ ਹੋ ਗਿਆ ਸਾਰਾ।
ਅੱਛਾ ਅੱਛਾ,
ਹਾਂਜੀ ਹਾਂਜੀ, ਖਤਮ ਹੋ ਗਿਆ।
ਸਹੀ ਗੱਲ ਹੈ, ਬਿਲਕੁਲ।
ਨਹੀਂ ਚਾਰਾ ਫਿਰ ਉਧਰ ਹੀ ਲੈ ਗਏ ਨੇ ਪਾਲੇ ਚ ਪਰਾਂ, ਤੇ ਫਿਰ ਇੱਥੇ ਨੇੜੇ ਦਿੰਦੇ।
ਇੱਧਰ ਨਹੀਂ ਆਇਆ ਕੋਈ, ਨਹੀਂ ਇੱਧਰ ਕੋਈ ਨਹੀਂ,
ਸੁੱਕੀ ਥਾਂ ਤੇ ਦਿੰਦੇ ਨੇ।
ਬਸ ਚਾਰਾ ਤੇ ਹੋਰ ਖਾਣ ਪੀਣ ਨੂੰ ਕੰਮ ਚੱਲੀ ਜਾਂਦਾ, ਬਾਕੀ ਔਖਾ ਹੀ ਇੱਕ ਦੋ ਦਿਨ ਹੀ ਚੱਲਣਾ ਹੈ।
ਉਹ ਚੱਲੀ ਜਾਂਦਾ ਜੀ। ਹਾਂਜੀ ਹਾਂਜੀ, ਚਾਹੀਦਾ ਤਾਂ ਉਹ ਵੀ ਵਿੱਚ ਕੋਈ ਹੈਗੇ ਨੇ ਕਾਰ ਜਿਹੜੇ ਕਈ ਅਸਲੋਂ ਦਿਹਾੜੀ ਤੇ
ਜਿਵੇਂ ਆਟਾ ਪਿਆਉਣ ਜਾਣਾ ਕਿੱਥੋਂ ਲੰਘੋਗੇ?
ਇਹ ਸਾਰਿਆਂ ਕਹਿ ਕਹਿ
ਹੈਗੇ ਨੇ,
ਹਾਂ
ਤਾਂ ਹੀ
ਔਖਾ ਕੰਮ ਆ।
ਦੁਕਾਨ ਤੇ ਨਹੀਂ ਲਿਆ
ਖਬਰ ਜਾਵੇਗੀ।
ਹਾਂਜੀ ਹਾਂਜੀ, ਹਾਂ, ਵੀ ਕੰਮ ਕਾਰ ਜਿਹੜੇ ਦਿਹਾੜੀ ਵਾਲੇ ਨੂੰ ਅਸਲੋਂ ਬੈਠੇ ਹੋਏ ਵਿਹਲੇ।
ਸਕਦਾ।
ਅੱਛਾ ਜੀ, ਲਓ ਜੀ ਲੱਖਾ ਸਿੰਘ ਆ ਇਹਨਾਂ ਦੇ ਇੱਥੇ ਘਰ ਨੇ ਤੇ ਬੜਾ ਕੰਮ ਮੁਸ਼ਕਿਲ ਆ।
ਹਾਂਜੀ,
ਤੁਸੀਂ ਵੇਖ ਰਹੇ ਜੀ ਪਾਣੀ ਕੀ ਹਾਲ ਹੋਇਆ ਪਿਆ। ਆਹ ਵੇਖੋ ਬਾਬੇ ਦਾ ਹਾਲ ਵਿਚਾਰੇ।
ਮੈਂਬਰ ਪੰਚਾਇਤ ਹੀ
ਤੇ ਅੱਛਾ ਮੈਂਬਰ ਸਾਹਿਬ ਨੇ ਹੈਂ?
ਨਹੀਂ ਮੈਂਬਰ ਜੀ, ਆਪਾਂ ਮੈਂਬਰ।
ਲੱਖਾ ਸਿੰਘ।
ਹਾਂ ਹਾਂਜੀ,
ਅੱਛਾ, ਲੱਖਾਂ ਦੇ ਮੈਂਬਰ ਸਾਹਿਬ ਨੇ। ਤੇ ਹੁਣ ਇੱਕ ਮੈਂਬਰ ਸਾਹਿਬ ਦੀ ਨਾ ਸੁਣੀ ਜਾਵੇ ਤੇ ਬਾਕੀ ਆਮ ਬੰਦੇ ਦਾ ਕੀ ਬਣੇਗਾ ਜੀ?
ਕੋਈ ਨਹੀਂ ਸੌਂਦੇ ਜੀ, ਪੈਦਲ ਹੀ ਚੱਲਦੀ ਪਈ, ਮੈਂਬਰ ਤਾਂ ਕੁਝ ਨਹੀਂ ਹੁੰਦਾ।
ਹਾਂਜੀ, ਅੱਛਾ, ਫਿਰ ਹੁਣ ਕੀ ਤੁਹਾਨੂੰ ਇਤਰਾਜ਼ ਹੈ ਕੋਈ ਸਰਕਾਰ ਤੋਂ?
ਹਾਂਜੀ ਹਾਂਜੀ,
ਕਿਹੜੀ ਸਰਕਾਰ ਫਿਰ ਤੁਹਾਨੂੰ ਚਾਹੀਦਾ ਨਹੀਂ?
ਇੱਥੇ ਫੌਜਾਂ ਫੌਜਾਂ ਸਰਾਰੀ ਹੈ ਉੱਥੇ ਤਾਰਾਂ ਦੇ ਮੁੱਢੇ, ਉਹ ਸਗੋਂ ਝੇਡਾਂ ਦੀ ਗੱਲਾਂ ਕਰ ਰਿਹਾ, ਕਹਿੰਦਾ ਦਰਿਆ ਦੀ ਜ਼ਮੀਨ ਨੱਪੀ ਪਏ, ਦਰਿਆ ਨੇ ਤੇ ਆਉਣੇ ਆਉਣਾ।
ਅੱਛਾ ਜੀ,
ਹਾਂ, ਐਵੇਂ ਹੀ ਆਖਣਾ ਉਹਨੇ।
ਹੋਰ ਉਲਟਾ ਇਸ ਤਰ੍ਹਾਂ ਕਹਿੰਦਾ। ਹਾਂ, ਕਹਿੰਦਾ ਨੱਪੀ ਪਏ, ਦਰਿਆ ਨੇ ਤੇ ਆਉਣੇ ਆਉਣਾ।
ਵਾਹ ਜੀ।
ਦਰਿਆ ਤਾਂ ਆਉਣੇ।
ਤੇ ਸੁੱਕੀ
ਅੱਛਾ, ਨਹੀਂ ਆ ਕੀ ਆ ਦਰਿਆ ਦੀ ਪੈਲੀ ਹੈ?
ਮਾਲਕੀ ਹੈ, ਉਹ ਦਰਿਆ ਸਮਝਦਾ ਨਾ।
ਆ ਤੇ ਫੇਰ ਅੱਛਾ ਅੱਛਾ, ਜਿਹਦੇ ਪਾਣੀ ਉਸ ਵੀ ਦਰਿਆ ਹੀ ਹੁਣ ਚੱਲ ਕੀ।
ਹਾਂ ਹਾਂ, ਉਹ ਦਰਿਆ ਨਾ ਵੀ ਆਉਣੇ ਤਾਂ ਉਹਦੇ ਘਰੇ ਆਉਣੇ ਆਉਣਾ, ਵੀ ਉਹਦੀ ਪੈਲੀ ਉਹਦੇ ਪਰੇ ਹੈਗੀ ਮਾਲਕੀ ਆ।
ਅੱਛਾ ਅੱਛਾ ਅੱਛਾ, ਆ ਜਿਹੜਾ ਇੰਨੀ ਫਸਲ ਡੁੱਬੀ ਵੀ ਹੁਣ ਕੀ ਕੋਈ ਦਰਿਆ ਹੀ ਸਾਰੀ ਥੋੜਾ ਹੈਗੀ ਹੈ, ਦਰਿਆ ਤੋਂ ਪਿੱਛੇ ਹੀ ਰਹਿ ਗਿਆ ਨਾ।
ਹਾਂਜੀ ਹਾਂਜੀ, ਹਾਂ, ਕੋਈ ਦਰਿਆ ਦੇ ਨਾਲ ਕੋਈ ਅਟੈਚ ਨਹੀਂ ਹੈਗਾ, ਕੋਈ ਉਧਰ ਹੀ ਹੈਗਾ, ਪਰ ਪਿੱਛੇ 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 ਜੀ, ਇਹ ਤਾਂ ਮਾਲਕੀ ਜ਼ਮੀਨਾਂ ਫਾਟਾ ਬਣਾਈਆਂ ਪਾਣੀ ਨੇ।
ਅੱਛਾ ਅੱਛਾ,
ਹਾਂਜੀ,
ਤੇ ਅੱਗੇ ਲੱਖਿਆ ਕੋਈ ਇਹ ਜਿਹੀ ਪ੍ਰੋਬਲਮ ਆਈ ਅੱਗੇ ਪਾਣੀ ਪੂਣੀ ਵਾਲ? ਕਿੰਨੇ ਸਾਲ ਹੋ ਗਏ ਅੱਗੇ?
ਪਾਣੀ ਦੀ ਵੀ ਆ ਜਾਂਦੀ, ਕੋਈ ਜੰਗ ਆ ਗਿਆ, ਸਾਨੂੰ ਤਾਂ ਕੋਈ ਨਾ ਕੋਈ ਆਫਤ ਪਈ ਰਹਿੰਦੀ ਜੀ, ਕਿਸੇ ਤਰ੍ਹਾਂ ਪਈ
ਕਿੰਨਾ
ਅੱਛਾ, ਨਹੀਂ ਇਹ ਗਲਤੀ ਕਿੰਨੇ ਸਰਕਾਰਾਂ ਦੀ ਹੈ ਕਿ ਆਪਣੇ ਲੋਕਾਂ ਦੀ ਗਲਤੀ ਕਿਹਨਾਂ ਦੀ?
ਰਹਿੰਦੀ। ਹਾਂ, ਛੇ ਅੱਜ ਤੋਂ ਤਿੰਨ ਮਹੀਨੇ ਪਹਿਲੋਂ ਜੰਗ ਦਾ ਰੌਲਾ ਪਿਆ, ਉਦੋਂ ਸਾਡੇ ਕੋਲ ਕੋਈ ਕਿਸੇ ਤਰ੍ਹਾਂ ਦਾ ਕੋਈ ਨਹੀਂ ਆਇਆ ਜੀ, ਉਦੋਂ ਵੀ ਕੋਈ ਨਹੀਂ ਆਇਆ।
ਅੱਛਾ,
ਨਾ ਨਾ ਨਾ।
ਤਕਰੀਬਨ ਮਿਹਨਤ ਮਜ਼ਦੂਰੀ ਬੰਦੇ ਨੇ ਸਾਰੇ ਤੁਹਾਡੇ, ਹਨਾ?
ਹਾਂ ਹਾਂਜੀ ਹਾਂਜੀ ਹਾਂਜੀ, ਪੱਤਰਕਾਰ ਆਉਂਦੇ ਰਹੇ ਨੇ, ਉਹਨਾਂ ਨੂੰ ਕਹਿੰਦੇ ਰਹੇ ਵੀ ਅਸੀਂ ਫੌਜ ਨਾਲ ਖੜੇ ਖੜਾਂਗੇ ਜਿੱਥੇ ਵੀ ਸਾਡੀ ਲੋੜ ਪਈ ਹਾਜ਼ਰ ਆ। ਹਾਂਜੀ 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 ਹਾਂਜੀ, ਹੋਰ ਕੋਈ ਨਹੀਂ ਕਿਸੇ ਤਰ੍ਹਾਂ ਦਾ ਹੈ।
ਅੱਛਾ ਜੀ, ਬਾਜ ਕੋਈ ਨਹੀਂ ਹੈ। ਹੂੰ, ਅੱਛਾ, ਚਲੋ ਕੋਈ ਨਹੀਂ।
ਹਾਂਜੀ,
ਹੁਣ ਪਿੰਡ ਜਿਹੜੇ ਦਾਣੇ ਨੂੰ ਇਕੱਠੇ ਕਰਦੇ ਮੈਨੂੰ ਕਹਾਂਗੇ ਵੀ ਤੁਸੀਂ ਇੱਥੇ ਨੇੜੇ ਪਹੁੰਚਾਓ,
ਠੀਕ ਹੈ ਜੀ।
ਹਾਂ ਬਸ
ਕਿ ਇਹ ਵੀ ਹੁਣ ਸਾਹਿਬ ਡੁੱਬਿਆ ਹੀ ਪਿੰਡ।
ਹਾਂ, ਮੁਸ਼ਕਲ ਤਾਂ ਆਈ ਜੀ ਸਾਰੇ ਸਾਰੇ ਮੁਸ਼ਕਲ।
ਹਾਂ
ਯਾਰ, ਆਪਣੇ ਲੋਕੀ ਉਹਦੇ ਦਾਨ ਕਰਨ ਚੱਲੇ ਨੇ ਇੱਥੇ ਨੇੜੇ ਕਾ ਹੈ।
ਚਲੋ, ਆ ਠੀਕ ਹੈ ਜੀ,
ਅੰਦਾਜ਼ ਦੇਵਣ ਨਾ
ਮੈਂ ਆ ਨੇੜੇ ਪਿੰਡਾਂ 'ਚ ਬੇਨਤੀ ਕਰਨਾ ਚਾਹਣਾ ਵੀ ਆਹ ਚੱਕ ਸਰਕਾਰ ਪਿੰਡ ਸ਼ਾਇਦ ਆਮ ਲੋਕਾਂ ਨੂੰ ਪਤਾ ਹੈ ਵੈਸੇ, ਬਿਲਕੁਲ ਅਖੀਰ ਤੇ ਸਾਰੇ ਪਿੰਡਾਂ ਤੋਂ, ਤੇ ਆਹ ਨਾਲ ਹੀ ਬਾਰਡਰ ਦੀ ਤਾਰ ਪੈਂਦੀ ਏ, ਉੱਥੇ ਉਹਨਾਂ ਦਾ ਪਿੰਡ ਹੈ ਛੋਟਾ ਜਿਹਾ। ਤੇ ਆਹ ਪਾਣੀ ਵੇਖੋ ਤੁਸੀਂ, ਤਿੰਨ ਚਾਰ ਕਿੱਲੇ ਤੋੜ ਪਾਣੀ, ਉਹ ਬਾਬਾ ਅੱਧਾ
ਬੱਦਲ ਫੇਰ ਆ।
ਦੋ ਹੱਥ ਕੀਤੀ ਖੜਾ ਨਾ ਉੱਤੋਂ ਥੱਲੋਂ।
ਦਿਸਦਾ ਪਿਆ ਏ, ਇੰਨਾ ਪਾਣੀ ਏ।
ਕਮਰੇ
ਹਾਂਜੀ ਹਾਂਜੀ।
ਤੇ ਇਹਨਾਂ ਪੱਠਿਆਂ ਦੀ ਪ੍ਰੋਬਲਮ ਬਹੁਤ ਜ਼ਿਆਦਾ, ਤੂੜੀ ਪੱਠਾ ਸਾਰਾ ਡੁੱਬ ਗਿਆ, ਰੁੜ ਗਿਆ।
ਤੋਂ ਚੋਈ ਹੋ ਗਈ, ਹੋ ਗਈ।
ਤੇ ਇਹਨਾਂ ਨੂੰ ਕੋਈ ਸਹਾਇਤਾ ਦਿੱਤੀ ਜਾਵੇ, ਕੋਈ ਬੇੜੀ ਦਿੱਤੀ ਜਾਵੇ, ਚਲੋ ਇੱਥੋਂ ਆਦਾ ਲਾਂਘਾ ਟੱਪਾ ਹੋ ਜਾਏ, ਪੱਠੇ ਤੂੜੀ ਕੋਈ ਜੋ ਕੁਛ ਲਿਆਉਣਾ ਹੈ, ਖੰਡ ਚਾਹ ਪੱਤੀ ਕਹਿੰਦੇ ਅਸੀਂ ਸਰੀ ਲੱਖਾ ਕਹਿੰਦੇ ਵੀ ਅਸੀਂ ਸਰੀ ਜਾਂਦੇ, ਇੱਕ ਦੋ ਦਿਨ ਤੱਕ ਕੱਢ ਜਾਂਗੇ।
ਸਬਜ਼ੀਆਂ ਨੇ।
ਪਰ ਬਜ਼ੁਰਗਾਂ ਨੂੰ ਜਾਂ ਇੱਥੇ ਲੋਕਾਂ ਲੰਘਣਾ ਬਹੁਤ ਮੁਸ਼ਕਲ ਹੈ ਜੀ। ਠੀਕ ਹੈ, ਤੇ ਇਹਨਾਂ ਨੂੰ ਬੇੜੀ ਦਿੱਤੀ ਜਾਵੇ, ਸਰਕਾਰ ਨੂੰ ਬੇਨਤੀ ਹੈ।
ਹਾਂ, ਪਾਣੀ
ਇਹ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰੋ ਵੀ ਗਰੀਬ ਬੰਦਿਆਂ ਦਾ ਕੋਈ ਭਲਾ ਹੋ ਸਕੇ।
ਕੱਲ ਦੀ ਬਾਤ ਆ ਰਹੀ।
ਤੇ ਬਾਕੀ ਲੋਕਾਂ ਫਿਰ ਬੇਨਤੀ ਵੀ ਜਿਹੜਾ ਨੇੜੇ ਆਪਣੇ ਪਿੰਡ ਰਹਿੰਦੇ ਨਾ, ਜਿਵੇਂ ਪਾਲੇ ਚੱਕ ਹੋ ਗਿਆ, ਬੂਲਾ ਬੂਲਾ ਹੋ ਗਿਆ, ਵੀ ਕੋਈ ਤੂੜੀ ਪੱਠਾ ਇਕੱਠਾ ਕਰਕੇ ਨਾ ਤੇ ਇਹਨਾਂ ਵੰਡੇ ਨਾਲ ਪੁੱਛੇ ਜਾਣ ਵੀ ਕਿੰਨੇ ਪਸ਼ੂ ਨੇ। ਤਕਰੀਬਨ ਕਿੰਨੇ ਪਸ਼ੂ ਨੇ ਤੁਹਾਡੇ ਪਿੰਡ 'ਚ?
ਹੋਣਗੇ ਪੈਂਤੀ ਚਾਲੀ ਕੁ ਹੋਣਗੇ ਜੀ।
ਹਾਂ, ਪੈਂਤੀ ਚਾਲੀ। ਉਹ ਹਿਸਾਬ ਨਾਲ ਬੰਦਾ ਤੂੜੀ ਪੱਠਾ ਰੋਜ਼ ਦਾ ਰੋਜ਼ ਲੈ ਆਵੇ। ਚਲੋ ਜੇ ਦਰਿਆ ਚੜ੍ਹ ਕੇ ਜਿਵੇਂ ਚੜ੍ਹੀ ਜਾਂਦਾ, ਫਿਰ ਤਾਂ ਇਹਨੂੰ ਜਾਣਾ ਹੀ ਪੈਣਾ ਆਸੇ ਪਾਸੇ। ਜਿਵੇਂ ਉਹ ਸਕੂਲ ਛਾਂਗਰ ਹੈ ਖੋਲ੍ਹਿਆ ਸ਼ਾਇਦ ਸੈਂਟਰ ਕਹਿੰਦੇ ਨੇ ਨਾ, ਆਏ ਨਹੀਂ ਕੋਈ?
ਪਤਾ ਨਹੀਂ, ਸਾਡੇ ਕੋਲ ਕੋਈ ਨਹੀਂ ਆਇਆ ਜੀ, ਨਾ ਦੱਸਿਆ ਨਹੀਂ ਕਿਰੇ ਸਾਨੂੰ, ਕਿਸੇ ਨੇ ਦੱਸਿਆ ਨਹੀਂਗਾ ਵੀ ਕਿੱਥੇ ਸੈਂਟਰ ਬਣਾਇਆ ਤੁਹਾਡਾ ਬਾਉਣਾ।
ਕੋਈ ਵੀ ਨਹੀਂ ਆਇਆ, ਕੋਈ ਵੀ ਨਹੀਂ ਆਇਆ ਸਾਡੇ ਕੋਲ ਇੱਥੇ,
ਲਓ ਜੀ,
ਹਾਂਜੀ ਹਾਂ ਹਾਂਜੀ।
ਕੋਈ ਸ਼ੈ ਨਹੀਂ ਆਈ, ਕੋਈ ਲੈਣਾ ਨਹੀਂ, ਕੋਈ ਦੇਣਾ ਨਹੀਂ, ਕੁਛ ਨਹੀਂ
ਉਹ ਤੁਮਾ ਬਈ ਵੀ ਪਿੰਡ ਛਾਂਗੇ ਦੇ ਵਿੱਚ, ਅੱਛਾ ਜੀ, ਵੀ ਸੈਂਟਰ ਖੋਲ੍ਹਿਆ ਗਿਆ ਜੀ, ਡੁੱਬ ਰਹੇ ਨੇ ਬੰਦੇ ਹੈਂ।
ਇੱਥੇ, ਕੋਈ ਵੀ ਨਹੀਂ ਇੱਥੋਂ ਕਿਸੇ ਨੇ ਆ ਕੇ
ਕਿਸੇ ਨੇ ਬਾਤ ਨਹੀਂ ਪੁੱਛੀ ਜੀ।
ਅੱਛਾ, ਨਹੀਂ ਕਿ ਦੱਸਿਆ ਤੁਹਾਨੂੰ ਵੀ ਇਸ ਤਰ੍ਹਾਂ ਵੀ ਉੱਥੇ ਕੈਂਪ
ਬਾਤ ਨਹੀਂ ਪੁੱਛੀ।
ਨਾ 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 ਨਾ, ਨਹੀਂ ਜੀ,
ਲੱਗਿਆ?
ਨਾ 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 ਨਾ,
ਕੋਈ ਤਰ੍ਹਾਂ ਦਾ ਕੋਈ ਨਹੀਂ ਆਇਆ ਸਾਡੇ ਕੋਲ ਇੱਥੇ ਤੱਕ।
ਅੱਛਾ,
ਹਾਂਜੀ ਹਾਂਜੀ।
ਸਾਡੇ ਕੋਲ ਕੋਈ ਸ਼ੈ ਨਹੀਂ ਆਈ।
ਆ ਪਾਣੀ ਆਏ ਨੂੰ ਚਾਰ ਦਿਨ ਹੋ ਗਏ ਨੇ ਜੀ।
ਹਾਂ, ਜ਼ਿਆਦਾ ਪਟਵਾਰੀਆਂ ਦੀ ਜਾਂ ਸਰਪੰਚਾਂ ਜ਼ਿੰਮੇ ਲਾਈ ਜਾਵੇ ਵੀ ਇਹਨਾਂ ਲੋਕਾਂ ਨੂੰ ਦੱਸਿਆ ਜਾਵੇ ਵੀ ਇਸ ਤਰ੍ਹਾਂ ਪਿੰਡ ਛਾਂਗੇ ਦੇ ਵਿੱਚ ਕੈਂਪ ਖੁੱਲ੍ਹਿਆ, ਜਿੰਨਾ ਕੋਈ ਦੁੱਖ ਤਕਲੀਫ ਹੈਗਾ ਉੱਥੇ ਆ ਕੇ ਆਦਾ ਪਸ਼ੂ ਲਿਆਉਣ ਜਾਂ ਜੋ ਵੀ ਮਿਲੇ। ਹਾਂਜੀ, ਚਲੋ ਠੀਕ ਹੈ ਜੀ।
ਸਰਪੰਚ ਖਬਰ ਕਰੇ ਯਾਰ, ਕੋਈ ਆਵੇ ਆ ਕੇ ਸਰਪੰਚ ਖਬਰ ਨਹੀਂ ਕੀਤੀ ਕਿੱਥੇ ਆ।
ਸਰਪੰਚ ਨੇ ਵੀ ਅੱਗੋਂ ਕੋਈ ਮੈਸੇਜ ਆਉਣਾ, ਫੇਰ ਉਹਨੇ ਦੱਸਣਾ ਨਾ।
ਹਾਂ, ਉਹਨੇ ਦੱਸਣਾ ਜੀ, ਕੈਂਪ ਹੀ ਉੱਥੇ ਲਾ ਤਾ ਨੇ।
ਹਾਂ ਹਾਂ, ਸਰਪੰਚ ਨੇ ਵੀ ਅੱਗੋਂ ਕੋਈ ਮੈਸੇਜ ਆਵੇਗਾ ਨਾ
ਸਰਪੰਚ ਕਿੱਥੋਂ ਦੇਵੇ ਇਹਨਾਂ ਕੋਲ?
ਹਾਂ, ਸਰਪੰਚ ਪੱਲੇ ਥੋੜ੍ਹਾ ਵਿਚਾਰਾ ਕਰ ਸਕਦਾ।
ਕਿ।
ਠੀਕ ਹੈ ਜੀ।
ਮੰਗੇ, ਸਰਕਾਰ ਕੋਲ ਜਾ ਕੇ ਮੰਗੇ ਨਾ।
ਹਾਂ ਹਾਂ ਹਾਂ, ਸਰਪੰਚ ਜ਼ਿੰਮੇਵਾਰੀ ਵੀ ਮੇਰਾ ਏਰੀਆ ਹੈ, ਐਮ ਐਲ ਏ ਫਰਜ਼ ਬਣਦਾ ਵੀ ਮੇਰਾ ਏਰੀਆ, ਮੈਨੂੰ ਲੋਕਾਂ ਵੋਟਾਂ ਪਾਈਆਂ ਨੇ, ਭਾਵੇਂ ਕੋਈ ਵੀ ਐਮ ਐਲ ਏ ਕੋਈ ਵੀ ਸਰਪੰਚ ਹੈ।
ਮੇਰਾ ਏਰੀਆ, ਮੈਨੂੰ ਦਿਓ ਕੀ ਦੇ।
ਆਹ ਵੇਖੋ, ਫਿਰ ਦੁਬਾਰਾ ਤੁਹਾਨੂੰ ਦਿਖਾ ਰਹੇ ਹਾਂ ਜੀ।
ਫਰਿਆਦ ਕਰੇ ਡੀਸੀ ਨੂੰ, ਡੀਸੀ ਆਪੇ ਕਰੇਗਾ।
ਸਰਕਾਰੀ ਬੰਦਾ ਹੁੰਦਾ ਉਹ ਸਾਰਾ ਕੁਝ ਉੱਧਰ ਫਿਰਦਾ ਤੇ ਜਿੱਧਰ ਜਿੱਤਣਾ ਉਹਨੇ।
ਆਹ ਵੇਖੋ, ਬਜ਼ੁਰਗ ਕਿਵੇਂ ਚੱਲ ਲੰਘ ਕੇ ਆ ਰਹੇ ਜੀ। ਜੇ ਮੰਨ ਲਓ ਸਿਰ ਤੇ ਕੋਈ ਦਸ ਵੀਹ ਕਿਲੋ ਆਟਾ ਹੋਵੇ, ਤੂੜੀ ਪੱਠੇ ਕਿੱਥੋਂ ਲੰਘ ਜਾਏਗਾ ਵਿਚਾਰਾ?
ਉਹਨੇ ਮੈਸੇਜ ਕਰ
ਚਲੋ ਦੁਬਾਰਾ ਫਿਰ ਬੇਨਤੀ ਕਰਦਾ ਪਿੰਡਾਂ ਨੇੜੇ ਵਾਲਿਆਂ ਨੂੰ, ਚੱਕ ਸਰਕਾਰ ਛੀਂਬੇ ਦੇ ਨੇੜੇ ਹੀ ਪਿੰਡ,
ਪਤੇ ਹੋਰ ਲੱਗ ਜਾਣੇ ਨੇ।
ਤੇ ਤੂੜੀ ਪੱਠਾ ਜ਼ਰੂਰ ਨਾ ਪਹੁੰਚਾਇਆ ਜਾਵੇ। ਖੰਡ ਚਾਹ ਪੱਤੀ ਜਿੰਨਾ ਕੋਈ ਤੇਲ ਵਗੈਰਾ ਹੋ ਸਕਦਾ ਸਹਾਇਤਾ ਕਰੋ ਜੀ। ਮਿਹਨਤੀ ਬੰਦੇ ਨੇ ਸਾਰੇ। ਠੀਕ ਹੈ, ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਠੀਕ ਹੈ ਜੀ, ਇਹ ਵੀ ਇੱਕ ਸੇਵਾ ਹੁੰਦੀ ਹੈ।